ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਆਪਣੀ ਲੌਕੀਆਂ ਦੀ ਵੇਲ, ਤੇ ਇਹ ਵੇਲ ਹੈ ਜਿਹੜੀ, ਇਹਨੂੰ ਹੁਣ ਬਹੁਤ ਸਾਰੀਆਂ ਲੌਕੀਆਂ ਲੱਗ ਰਹੀਆਂ, ਕਿਉਂਕਿ ਗਰਮੀ ਦੇ ਵਿੱਚ ਇਉਂ ਹੀ ਖੜੀ ਰਹੀ ਹੈ, ਗਰਮੀ 'ਚ ਬਿਲਕੁਲ ਨਹੀਂ ਵਧੀ। ਜਿਵੇਂ ਹੀ ਮੌਸਮ ਠੰਡਾ ਹੋਇਆ ਤਾਂ ਇਹਨੇ ਆਪਣਾ ਵਾਧਾ ਵਿਕਾਸ ਸ਼ੁਰੂ ਕਰਤਾ ਤੇ ਬਹੁਤ ਸਾਰੀਆਂ ਲੌਕੀਆਂ ਇਹ ਤੋਂ ਲਹਿੰਦੀਆਂ। ਅੱਜ ਦੋ ਲੌਕੀਆਂ ਇੱਥੋਂ ਤੋੜੀਆਂ ਸੀ ਤੇ ਆਹ ਦੇਖੋ ਜੀ, ਕਿੱਡੀ ਸੋਹਣੀ ਲੌਕੀ ਹੈ, ਬੜੀ ਸੌਫਟ ਹੈ ਤੇ ਦਿਸਦੀਆਂ ਨਹੀਂ ਹੁੰਦੀਆਂ, ਇਹ ਪੱਤਿਆਂ ਨਾਲ ਹੀ ਰਲ ਜਾਂਦੀਆਂ। ਕਿਤੇ ਨਾ ਕਿਤੇ ਉਧਰ ਵੀ ਕੋਈ ਨਾ ਕੋਈ ਜ਼ਰੂਰ ਹੋਊਗੀ, ਦੂਰ ਤੱਕ ਫੈਲੀ ਹੋਈ ਹੈ। ਤੇ ਇਹਨੂੰ ਆਪਾਂ ਪਾਈ ਸੀ ਇਹਦੀ ਜੜ ਦੇ ਵਿੱਚ ਹਿੰਗ। ਹਿੰਗ ਦਾ ਇਹ ਫਾਇਦਾ ਹੁੰਦਾ ਕਿ ਇੱਕ ਤਾਂ ਜਿਹੜੇ ਉੱਤੇ ਕੋਈ ਬਿਮਾਰੀ ਨਹੀਂ ਪੈਂਦੀ ਵੱਲ ਨੂੰ, ਤੇ ਇੱਕ ਜਿਹੜਾ ਫਲ ਹੈ ਉਹ ਜ਼ਿਆਦਾ ਆਉਂਦਾ। ਤੇ ਹਿੰਗ ਜਿਹੜੀ ਉਹ ਕੁਦਰਤੀ ਜਿਹੜੀ ਹੈਗੀ ਹੈ, ਕੀ ਕਹਾਂਗੇ ਆਪਾਂ ਕਿ ਇੱਕ ਜੜੀ ਬੂਟੀ ਹੈ, ਇੱਕ ਰਸ ਹੈ ਪੌਦੇ ਦਾ ਤੇ ਅਰਕ ਹੈ, ਉਹਦੇ ਨਾਲ ਪੌਦਿਆਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਗਾ ਤੇ ਫਲ ਉਹਨੂੰ ਬਹੁਤ ਜ਼ਿਆਦਾ ਲੱਗਦੇ ਆ। ਪੇਠਾ ਹੋਇਆ, ਇਹ ਜਿਹੜੀ ਹੈ ਅੱਲ ਹੋਈ, ਕੱਦੂ ਹੋਇਆ, ਇਹਨਾਂ ਨੂੰ ਬਹੁਤ ਜ਼ਰੂਰੀ ਹੈ ਹਿੰਗ ਜਿਹੜੀ ਹੈ ਜੜ ਦੇ ਵਿੱਚ ਪਾਉਣੀ। ਤਾਂ ਇਹ ਆਪਣੀ ਵੇਲ ਲੌਕੀਆਂ ਦੀ।